ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ ਕਰਦੇ, ਨਵੇਂ ਦਿਨ ਦੀ ਸ਼ੁਰੂਆਤ। ਸੋ ਅੱਜ ਦਾ ਬਲੌਗ ਕਰਦੇ ਹਾਂ ਜੀ ਆਪਾਂ ਸਟਾਰਟ ਸਵੇਰੇ। ਸੋ ਸਾਰੇ ਬਲੌਗ ਤੁਸੀਂ ਦੇਖਦੇ ਹੀ ਰਹੇ ਹੋ, ਜਿਵੇਂ ਜਿਵੇਂ ਆਪਣੇ ਬਲੌਗ ਨੇ ਸਾਰੇ ਤੁਸੀਂ ਬਹੁਤ ਵਧੀਆ ਪਿਆਰ ਦੇ ਰਹੇ ਹੋ, ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਹੋ ਤੇ ਮੇਰੀ ਬੇਨਤੀ ਹੈ ਤੁਸੀਂ ਮੰਨ ਵੀ ਰਹੇ ਹੋ। ਫੇਰ ਦੁਬਾਰਾ ਬੇਨਤੀ ਕਰਦੇ ਹਾਂ, ਜਿਹੜੇ ਚੈਨਲ ਤੇ ਨਵੇਂ ਆਉਂਦੇ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰਨ, ਜੇ ਵੀਡੀਓ ਵਧੀਆ ਲੱਗਦੀ ਲਾਈਕ ਕਰਦਿਆ ਕਰਨ, ਕਮੈਂਟ ਕਰਿਆ ਕਰਨ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰਨ। ਸੋ ਅੱਜ ਦਾ ਆਪਾਂ ਚੱਲਣਾ ਜੀ ਸੰਗਰੂਰ, ਕੰਮ ਦੋ ਨੇ, ਇੱਕ ਤਾਂ ਤੇ ਦੂਜਾ ਇੱਕ ਆਪਾਂ ਲਾਣੇਦਾਰ ਦੀ ਜੋ ਸ਼ੂਗਰ ਦੀ ਦਵਾਈ ਹੈ ਉਹ ਆਪਾਂ ਦਵਾਈ ਆਪਾਂ ਲੈ ਕੇ ਆਉਣੀ ਹੈ ਜੀ ਸ਼ਹਿਰ ਪਾਤੜਾਂ ਤੋਂ। ਤੇ ਆਪਾਂ ਚੱਲਦੇ ਹਾਂ ਜੀ ਹੁਣ, ਪਹਿਲਾਂ ਚੱਲਾਂਗੇ ਆਪਾਂ ਮੂਣਕ ਤੇ ਉਸ ਤੋਂ ਬਾਅਦ ਆਪਾਂ ਆਪਣੇ ਅਗਲੇ ਕੰਮ ਦੇ ਸਫ਼ਰ ਤੇ ਚਾਲੇ ਪਾਵਾਂਗੇ। ਸੋ ਬਣੇ ਰਹੋ ਸਾਡੇ ਸਫ਼ਰ ਨਾਲ, ਇਸ ਬਲੌਗ ਨਾਲ।
ਗਾਣਾ ਚਲਾਦਾ ਕੋਈ ਚੱਕਰ ਨਹੀਂ,
ਚਲੋ ਚਲੋ ਚਲੋ, ਕੋਈ ਦਿੱਕਤ ਨਹੀਂ ਹੈਗੀ।
ਨਾ ਕਰੇ ਵਿੱਚ ਉੱਚਾ ਆ ਜਾ।
ਹਾਂਜੀ ਦੋਸਤੋ, ਪਹੁੰਚੇ ਜੀ ਇਸ ਟਾਈਮ ਆਪਾਂ ਸੰਗਰੂਰ ਏਜੰਸੀ ਦੇ ਵਿੱਚ। ਇੱਥੇ ਆਪਾਂ ਤਕਰੀਬਨ ਕੁਝ ਦੇਰ ਪਹਿਲਾਂ ਆਪਾਂ ਨੇ ਖੜਾਈ ਸੀ ਥਾਰ ਰੌਕਸ। ਥਾਰ ਰੌਕਸ ਦੇ ਮਸਲੇ 'ਚ ਅੱਜ ਫਿਰ ਆਪਾਂ ਪਹੁੰਚੇ ਸੰਗਰੂਰ ਏਜੰਸੀ ਦੇ ਵਿੱਚ ਤੇ ਬਾਕੀ ਗੱਲ ਕਰਦੇ ਹਾਂ ਅੰਦਰ ਜਾ ਕੇ, ਜਿਹੜਾ ਕੰਮ ਆਪਣੇ ਬਕਾਏ ਰਹਿੰਦੇ ਨੇ ਕੰਮ ਗੱਲਬਾਤ ਕਰ ਲਈਏ ਤੇ ਫਿਰ ਤੁਹਾਨੂੰ ਬਾਹਰ ਆ ਕੇ ਦੱਸਦੇ ਹਾਂ ਗੱਲਬਾਤ ਸਾਰੀ। ਲੈ ਵੀ ਆਹ ਗੱਡੀ ਆਪਾਂ ਹੁਣ ਆਏ ਦੀ ਸੰਗਰੂਰ ਏਜੰਸੀ, ਤੈਨੂੰ ਦੱਸਿਆ ਵੀ ਆਪਾਂ ਗੱਡੀ ਕਰਨੀ ਇੱਕ ਹੋਰ। ਹੁਣ ਆਹ ਗੱਡੀ ਲੈ ਰਿਹਾ ਸਾਡਾ ਲਖਵਿੰਦਰ ਸਿੰਘ ਲੱਖਾ। ਕਿਆ
ਵਾਹਿਗੁਰੂ ਖੈਰ ਸੁੱਖ ਰੱਖੇ, ਕਰ ਦੇਣੀ ਆ ਬੁੱਕ ਅੱਜ, ਅੱਜ ਨਿਬੇੜ ਕੇ ਚੱਲਾਂਗੇ।
ਹਾਂ, ਵਾਈਟ ਕਲਰ ਚੱਲਣੀ ਹੈ ਨਾ ਇਹ, ਵਾਈਟ ਸੋਹਣਾ ਬਹੁਤ ਲੱਗਦਾ ਹੈ ਨਾ।
ਵਾਈਟ ਵੀਰੇ ਵਾਈਟ, ਅੱਜ ਕੰਮ ਨਿਬੇੜ ਕੇ ਜਾਣਾ ਆਪਾਂ
ਕਰਾ ਦੇ ਬੁਕਿੰਗ ਫਿਰ ਇਹਦੀ ਅੱਜ ਹੈ।
ਬਸ। ਅੱਜ ਦਾ ਸਾਰਾ ਸਿਸਟਮ ਕਰਕੇ ਅੱਜ ਫਾਈਨਲ ਕਰ ਹੀ ਦੇਣਾ।
ਵਿੱਚ ਕਿਹੜੀ ਹੈ, ਸਨਰੂਫ ਹੈ?
ਨਾ ਵਿਦਆਊਟ ਸਨਰੂਫ ਵਾਲੀ ਵੀਰੇ,
ਇਹੀ ਲੈਣੀ ਹੈ, ਹਟਦਾ ਨਹੀਂ ਹੈ। ਐਸੇ ਨਾਲ ਹਰ ਪਵਾ ਲਈਏ ਹੈ ਵੀ।
ਇਸੇ ਤੇ ਕਹਿਣਾ, ਇਸੇ ਤੇ ਕਹਿਣਾ ਬਾਈ। ਪੁੱਛ ਲੈਣੇ ਉਹਨੂੰ ਕੀ ਕਹਿੰਦਾ ਹੁਣ ਪਤਾ ਲੱਗ ਜੂਗਾ।
ਹਾਂ
ਉਦੋਂ ਪੁੱਛ ਕੇ ਲਾ ਉਹਨੂੰ ਫੋਨ ਕਰਕੇ ਕਹਿੰਦੇ ਆ ਜਾ ਭਾਈ, ਹੋਰ ਕਹਿੰਦੇ ਵੀ ਬੰਦਾ ਜ਼ਿਆਦਾ ਕਾਹਲਾ ਹੈ, ਆ ਜਾ ਕਹਿੰਦੇ ਮਿਲ ਗਿਆ ਇੱਧਰ।
ਹਾਂ ਵੀ ਘਰ ਸੌ ਤੁਹਾਡੇ ਨਾਲ ਦਾ। ਹਾਂ,
ਦੇਖ ਵਧੀਆ।
ਉਹ ਇਹਦੇ ਫੰਕਸ਼ਨ ਇਹ ਤਾਂ ਯਾਦ ਨੇ ਨਾ ਉਹਦੇ ਨਾਲੋਂ।
ਹੋਰ ਬਾਈ
ਉਹਦੇ ਚਾਰ ਬਟਨ ਕੰਮ ਕਰਦੇ ਨੇ, ਮੇਰੇ ਸਾਰੇ ਸੱਤ ਅੱਠ ਕੰਮ ਕਰ ਰਹੇ ਨੇ। ਬਾਕੀ ਚਲ ਹੁਣ ਤੂੰ ਚਲਾਵੇਂਗਾ ਭਾਈ, ਦੇਖ ਲਾਂਗੇ ਫਿਰ ਉਸ ਤੋਂ ਬਾਅਦ ਫਿਰ ਆਪਾਂ ਇੱਕ ਹੋਰ ਦੂਜੀ ਲੈ ਲਾਂਗੇ। ਹੈ ਹੈ
ਇਹਨਾਂ 'ਚ ਨਾ, ਇਹਨਾਂ 'ਚ ਇੱਕ ਕਮੀ ਹੈ, ਇਹ ਅੰਦਰੋਂ ਨਹੀਂ ਖੁੱਲਦੀ ਬਸ, ਇਹ ਥੜੀ ਚਾਬੀ ਬੰਦ ਕਰਕੇ ਖੋਲਣ ਵਾਲਾ ਪੰਗਾ ਆ।
ਉਹ ਅੰਦਰੋਂ ਖੁੱਲਦੀ ਐ, ਉਹ ਅੰਦਰੋਂ ਖੁੱਲਦੀ ਐ।
ਇਹ ਚਾਬੀ ਬੰਦ ਕਰਕੇ ਖੋਲਣ ਦਾ ਪੰਗਾ ਇਹਦਾ ਬਸ, ਹੋਰ ਕੋਈ ਇਹਨਾਂ ਹੋਰ ਦਾ।
ਫਿਰ ਇਹ ਥੋੜੀ ਮੋਟੀ ਕਮੀ ਯਾਰ, ਕੰਪਨੀ ਥੋੜੀ ਮੋਟੀ ਰੱਖਦੀ ਹੋਵੇ ਨਾ ਹੈ।
ਵੀਡੀਓ ਬਣਾ ਕੇ ਕੰਪਨੀ ਕੋਲੇ ਪਾ ਦੇ, ਕਹਿੰਦੇ ਕਮੀ ਦੂਰ ਕਰੋ।
ਚੱਲ ਬਾਕੀ ਕਰਦੇ ਆ ਗੱਲ ਹੁਣ ਆਪਾਂ ਉਹਦੇ ਨਾਲ। ਹੈ ਹੈ ਵੀ ਲੈਣੀ ਹੈ ਪੱਕੀ ਹੁਣ, ਡਿਸੀਜਨ ਫਾਈਨਲ ਹੈ।
ਹਾਂ ਬੁਲਾ ਉਹਨੂੰ ਕਿੱਥੇ ਬਾਈ, ਬੁਲਾ ਉਹਨੂੰ ਕਿੱਥੇ ਬਾਈ, ਬੁਲਾ ਉਹਨੂੰ ਬਾਈ, ਬੁਲਾ ਉਹਨੂੰ।
ਠੀਕ ਆ ਵੀ ਚਲੋ ਬੁਲਾਉਣੇ ਆਪਾਂ ਉਹਨਾਂ ਨੂੰ।
ਬਾਰਿਸ਼ਾਂ ਹੋ ਕੇ ਅੱਡੇ ਤੇ ਗੱਡੀ ਦੀ ਆਪਣੀ ਹਾਲਤ ਹੋ ਗਈ ਸੀ ਕਾਫੀ ਖਰਾਬ, ਤੇ ਹੁਣ ਆਪਾਂ ਗੱਡੀ ਲੈ ਕੇ ਸੀ ਧਵਾਉਣ ਜਾਖਲ, ਤੇ ਗੱਡੀ ਲਾਤੀ ਤੋਂ ਵਾਸ਼ਿੰਗ ਵਾਸਤੇ। ਗੱਡੀ ਦੀ ਹਾਲਤ ਕਾਫੀ ਬੁਰੀ ਹੋਈ ਪਈ ਹੈ, ਤਕਰੀਬਨ ਤੁਸੀਂ ਦੇਖੀ ਵੀ ਹੈ। ਫਿਰ ਵੀ ਤੁਹਾਨੂੰ ਦਿਖਾਉਣਾ ਗੱਡੀ ਦੀ ਆਪਣੀ ਹਾਲਤ। ਉਹ ਪਿੱਛੇ ਗੱਡੀਆਂ ਖੜੀਆਂ ਨੇ, ਸਾਰੀਆਂ ਵਾਸ਼ਿੰਗ ਕਰਨੀਆਂ ਨੇ। ਤੇ ਆਪਾਂ ਪਹਿਲਾਂ ਤੁਹਾਨੂੰ ਗੱਡੀ ਦੀ ਹਾਲਤ ਦਿਖਾਉਣ, ਫਿਰ ਉਸ ਤੋਂ ਬਾਅਦ ਤੋਂ ਬਾਅਦ ਦਿਖਾਵਾਂ ਵੀ ਗੱਡੀ ਦੀ ਕੀ ਹੋਇਆ। ਕਾਫੀ ਬੁਰੀ ਹਾਲਤ ਹੋਈ ਪਈ ਸੀ ਗੱਡੀ ਦੀ। ਤੇ ਇਹੋ ਜਿਹੀ ਹਾਲਤ ਹੈ ਆਪਣੀ ਗੱਡੀ ਦੀ ਧੋਣ ਤੋਂ ਪਹਿਲਾਂ, ਕਾਫੀ ਲਿਬੜੀ ਪਈ ਹੈ। ਕਿਉਂ ਬਾਰਿਸ਼ਾਂ ਤੋਂ ਬਾਅਦ ਇਹ ਗੱਡੀ ਆਪਾਂ ਨੇ ਤਕਰੀਬਨ ਧਵਾਈ ਨਹੀਂ, ਕਾਫੀ ਬੁਰੀ ਹਾਲਤ ਹੋਈ ਪਈ ਹੈ ਗੱਡੀ ਦੀ। ਤੇ ਹੁਣ ਆਪਾਂ ਧੋ ਦਈਏ ਗੱਡੀ, ਧੋਣ ਤੋਂ ਬਾਅਦ ਫਿਰ ਤੁਹਾਨੂੰ ਬਾਕੀ ਵੀਡੀਓ ਫੇਰ ਦਿਖਾਉਂਦੇ ਹਾਂ। ਲਾ ਦਿੰਦੇ ਹਾਂ ਜੀ ਗੱਡੀ। ਬਾਈ ਕਹਿੰਦਾ ਗੱਡੀ ਇੱਥੇ ਲਾ ਦੇ ਧੋਣ ਵਾਸਤੇ, ਹੁਣ ਧੋਣੇ ਆ ਤੇ ਬਾਕੀ ਵੈਕਿਊਮ ਕਲੀਨਰ ਵਗੈਰਾ ਕਰਾਵਾਂਗੇ ਸਾਰਾ ਕੁਝ। ਗੱਡੀ ਦੀ ਆਪਾਂ ਵਾਸ਼ਿੰਗ ਵਗੈਰਾ ਕਰਾਉਣੀ ਆ। ਆਪਣੀ ਗੱਡੀ ਵਾਸ਼ ਹੋ ਕੇ ਬਿਲਕੁਲ ਹੋ ਗਈ ਫਰੈਸ਼, ਨਵੀਂ ਨਵੀਂ ਗੱਡੀ ਨਿਕਲੀ ਤੋਂ ਗੱਡੀ ਦਾ ਕਾਫੀ ਤਕਰੀਬਨ ਤੁਹਾਨੂੰ ਪਤਾ ਹੀ ਹੈ ਬੁਰਾ ਹਾਲ ਹੋਇਆ ਪਿਆ ਸੀ ਨਾ ਗਾਰੇ ਨਾਲ, ਤੇ ਹੁਣ ਹੋ ਗਈ ਕੁਛ ਨਾ ਕੁਛ ਠੀਕ। ਚਲੋ ਵਧੀਆ ਹੈ, ਗੱਡੀ ਦਾ ਸਾਫ ਸੁਥਰੀ ਗੱਡੀ ਨਿਕਲ ਗਈ ਹੁਣ ਨਵੀਂ ਬਿਲਕੁਲ ਹੈ। ਤੇ ਹੁਣ ਚੱਲਦੇ ਆ, ਬਾਕੀ ਪਾਲਿਸ਼ ਵਗੈਰਾ ਰਹਿ ਗਈ। ਕੋਈ ਹੋਰ ਵੀ ਕੰਮ ਹੈ ਤੈਨੂੰ? ਸਾਰਾ ਦਿਨ ਐਸੀ ਕੰਮ ਤੇ
ਸਟੇਟਸ ਪਾਉਣ ਲੱਗ ਰਿਹਾ ਮੈਂ।
ਸਟੇਟਸ ਸਟੇਟਸ ਪੱਲੇ ਰਹਿਣਗੇ।
ਮੈਂ ਤਾਂ ਖੰਨੇ ਨਾਲ ਮੀਟਿੰਗ ਹੋਈ ਹੈ ਨਾ, ਉਹਦਾ ਸਟੇਟਸ ਪਾਉਣਾ ਗਾ।
ਅੱਜ ਜਿਹੜੀ ਅੱਜ ਮੀਟਿੰਗ ਹੋਈ ਆਪਣੀ ਹੈ। ਅੱਛਾ, ਉਰਲੇ ਪਾਸੇ ਹਾਂ
ਦੇਖ, ਮੈਂ ਲਿਖਿਆ ਸਹੀ ਹੈ, ਬੀਜੇਪੀ ਵਾਈਸ ਪ੍ਰਧਾਨ ਪੰਜਾਬ ਸ਼੍ਰੀ ਅਰਵਿੰਦ ਖੰਨਾ ਜੀ ਨਾਲ ਕਈ ਅਹਿਮ ਮੁੱਦਿਆਂ ਤੇ ਮੀਟਿੰਗ
ਹਾਂ ਮੀਟਿੰਗ ਹੋਈ, ਵਾਹ ਜੀ ਵਾਹ।
ਸਹੀ ਹੈ।
ਹਾਂ, ਸਾਡੇ ਨਾ ਮੁੰਡੇ ਦੇ ਪੇਪਰ ਚੱਲ ਰਹੇ ਨੇ ਤੇ ਇਹਨੇ ਹੁਣ ਪੜ੍ਹਾ, ਪਹਿਲਾਂ ਤਾਂ ਪੜ੍ਹਦਾ ਨਹੀਂ, ਜਦੋਂ ਪੇਪਰ ਆਏ ਨੇ ਨਾ ਫਿਰ ਇਹ ਬਸ ਪੁੱਛਣਾ, ਇੰਨਾ ਪੜ੍ਹਦਾ ਦਿਨ ਰਾਤ ਚੱਲੀ ਜਾਂਦਾ। ਪਹਿਲਾਂ ਇੰਨਾ ਜ਼ੋਰ ਲਾਉਂਦੇ ਵੀ ਪੜ੍ਹਦਾ ਪੜ੍ਹ ਲੈ ਪੜ੍ਹ ਲੈ, ਉਹਦੇ ਪੜ੍ਹਦਾ ਨਹੀਂ ਤਾਂ ਮੋਬਾਈਲ ਨਹੀਂ ਸਮਝਦਾ ਜਾਂ ਫਿਰ ਟੀਵੀ। ਕਿਉਂ ਅੱਜ ਮੀਂਹ 'ਚ ਭਿੱਜਿਆ ਤੈਨੂੰ? ਕਿੱਥੇ
ਮੀਂਹ ਤਾਂ ਤੁਹਾਡੇ ਤੱਕ ਹੀ ਰਹਿ ਗਿਆ, ਮੇਰੇ ਤੱਕ ਤਾਂ ਆਇਆ ਹੀ ਨਹੀਂ।
ਡਰਦਾ ਹੀ ਤੂੰ ਕਿਆ? ਕਿੰਨੇ ਕੁ ਟਾਈਮ ਲੱਗ ਗਿਆ ਹੁਣ ਚ?
ਪੰਦਰਾਂ ਕੁ ਮਿੰਟ ਲੱਗੇ।
ਉਹ ਘੱਗਰ ਵਾਲਾ ਦਾ ਕੀ ਹਾਲ ਆ? ਉਹ ਫਲੱਡ ਵਿੱਚ ਕਿਵੇਂ ਟੱਪ ਗਿਆ ਆ?
ਮੈਂ ਤਾਂ ਦੂਸਰੇ ਰਾਹ ਵੀ ਦੀ ਪਾ ਲਿਆ।
ਗੁੰਮ ਰਸਤੇ ਵਿੱਚ ਦੀ।
ਹਾਂ, ਸੂਏ ਕੋਲ ਦੀ ਪਾ ਲਿਆ ਮੈਂ ਤਾਂ।
ਅੱਜ ਕਦਾ ਪੇਪਰ ਹੈ ਕੱਲ ਨੂੰ?
ਮੈਥ।
ਅੱਜ ਕਦਾ ਹੋਇਆ ਸੀ?
ਇੰਗਲਿਸ਼।
ਕਹਿ ਰਹਿ ਗਏ?
ਲੋਕ ਤਿੰਨ ਰਹਿ ਗਏ।
ਹੂੰ। ਇੱਕ ਆ ਬੀਬਾ ਨਾ ਦਾ ਰੋਜ਼ ਦਾ ਟਿਊਸ਼ਨ ਪੰਜ ਦਸ ਮਿੰਟ ਹਮੇਸ਼ਾ ਲੇਟ ਹੀ ਰਹਿੰਦਾ। ਅੱਜ ਵੀ ਤਾਂ ਲੇਟ ਸੀਗਾ, ਹੈਨਾ? ਕਿਉਂ ਬੀਬਾ ਜੀ ਹੈ?
ਬਸ ਅੱਜ ਸਾਡੀ ਸਟੇ ਬੈਕ ਸੀ ਟੀਚਰਸ।
ਹੂੰ।
Okay, you
ਕਹਿਣਾ ਵੀ ਨਹੀਂ ਆਉਂਦਾ।
you not get understand.
ਪੜ੍ਹ ਲਓ, ਪੜ੍ਹ ਲਓ, ਪੇਪਰ ਨੇ।
ਯਾਰ, ਮੇਰੀ ਇੰਗਲਿਸ਼ ਥੋੜੀ ਜਿਹੀ ਵੀਕ ਹੈ।
ਹੈ
ਥੋੜੀ
ਫੁੱਲ ਵੀਕ ਹੈ, ਥੋੜੀ ਨਹੀਂ ਹੈ।
ਜਸਟ ਇਤਨੀ ਸੀ, ਇਤਨੀ ਸੀ।
ਚਲੋ ਪੜ੍ਹ ਲਓ,
ਇੰਨੀ ਕੁ। ਬਸ ਇੰਨੀ ਕੁ।
ਕਰੋ ਕਰੋ ਪੇਪਰ ਦੀ ਤਿਆਰੀ ਹੈ, ਕਰ ਲੈ ਪੇਪਰ ਦੀ ਤਿਆਰੀ।
ਮੈਥ ਪੜ੍ਹ।
ਕਰੀ।
ਆਪਣੇ ਅੱਜ ਦੇ ਬਲੌਗ ਨੂੰ, ਅੱਜ ਦੀ ਵੀਡੀਓ ਆਪਾਂ ਇੱਥੇ ਹੀ ਐਂਡ ਕਰਦੇ ਹਾਂ, ਤੇ ਬਲੌਗ ਨੂੰ ਸਮਾਪਤੀ ਕਰਦੇ ਹਾਂ। ਤੇ ਬਾਕੀ ਤੁਹਾਨੂੰ ਸਾਨੂੰ ਦੱਸਣ ਦੀ ਲੋੜ ਨਹੀਂ, ਆਪਣੇ ਦੇਸ਼ ਤੇ ਭਾਰਤ ਤੇ ਪਾਕਿਸਤਾਨ ਦੇ ਜੋ ਹਾਲਾਤ ਬਣੇ ਹੋਏ ਨੇ ਉਹ ਖਤਰੇ ਵਾਲੇ ਨੇ। ਕਿਰਪ- ਰੱਬ ਇਹਨਾਂ ਦੀ ਕਿਰਪਾ ਬਣਾਈ ਰੱਖੇ। ਬਾਕੀ ਨਾਲ ਦੀ ਨਾਲ ਗਾਈਡਲਾਈਨਸ ਆ ਜੋ ਸਰਕਾਰ ਵੱਲੋਂ ਜਾਰੀ ਹੁੰਦੀਆਂ ਨੇ, ਉਹਨਾਂ ਦੇ ਕਾਨੂੰਨ ਤੇ ਉਹਨਾਂ ਤੇ ਅਮਲ ਕਰੋ। ਜਿਵੇਂ ਜਿਵੇਂ ਉਹ ਮੌਕ ਡਰਿਲ ਵਾਸਤੇ ਲਾਈਟਾਂ ਬੰਦ ਕਰਾਉਂਦੇ ਨੇ ਦਸ ਮਿੰਟ ਤੇ ਵੀਹ ਮਿੰਟ, ਉਹ ਸਾਰੇ ਗਾਈਡਲਾਈਨਸ ਜੋ ਸਰਕਾਰ ਵੱਲੋਂ ਆਉਂਦੀਆਂ ਨੇ, ਸੈਂਟਰ ਸਰਕਾਰ ਵੱਲੋਂ ਆਉਂਦੀਆਂ, ਸਾਰੇ ਫੋਲੋ ਕਰੋ। ਆਪਦੀ ਸੇਫਟੀ ਰੱਖੋ, ਲਾਈਟਿੰਗ ਜਿੰਨੀ ਕੁ ਹੁੰਦੀ ਹੈ ਵੱਧ ਤੋਂ ਵੱਧ ਬੰਦ ਰੱਖੋ। ਇਸੇ 'ਚ ਹੀ ਆਪਣੀ ਸੇਫਟੀ, ਆਪਣੇ ਪਰਿਵਾਰ ਦੀ ਸੇਫਟੀ ਹੈ। ਸੋ ਜਿਵੇਂ ਬਾਕੀ ਤੁਸੀਂ ਸਾ- ਸਾਡੇ ਨਾਲੋਂ ਵੱਧ ਸਿਆਣੇ ਹੋ, ਇਸ ਚੀਜ਼ ਤੇ ਅਮਲ ਵੀ ਕਰੋਗੇ ਤੇ ਆਪਣੇ ਦੋਸਤ ਮਿੱਤਰਾਂ ਨੂੰ ਹੋਰਾਂ ਨੂੰ ਸੰਚੇਤ ਕਰੋਗੇ। ਬਾਕੀ ਜੰਗ ਨਾ ਲੱਗੇ ਇਹੀ ਦੁਆ ਕਰੋ, ਕਿਉਂਕਿ ਜੰਗ ਦੇ ਹਾਲਾਤ ਹੁੰਦੇ ਨੇ ਜੋ ਬਹੁਤ ਹੀ ਮਾੜੇ ਹੁੰਦੇ ਨੇ। ਜਿੱਥੇ ਜਿੱਥੇ ਆਪਾਂ ਜੰਗਾਂ ਲੱਗੀਆਂ ਹੋਈਆਂ ਨੇ, ਆਪਾਂ ਤਕਰੀਬਨ ਸਾਰੇ ਉਹ ਹਾਲਾਤ ਦੇਖਦੇ ਹੀ ਹਾਂ ਵੀ ਕੀ ਕੀ ਨੁਕਸਾਨ ਹੁੰਦੇ ਨੇ। ਬਾਕੀ ਚਲੋ ਜੋ ਪ੍ਰਮਾਤਮਾ ਨੂੰ ਮਨਜ਼ੂਰ ਹੋਣਾ ਉਹੀ ਹੈ। ਸੋ ਫਿਰ ਵੀ ਆਪਣਾ ਆਪਣੇ ਵੱਲ ਦੁਆ ਕਰੋ ਕਿ ਇਹ ਜੰਗ ਨਾ ਲੱਗੇ, ਕਿ ਦੋ ਦੇਸ਼ਾਂ ਦਾ ਆਪਸੀ ਮਾਮਲੇ 'ਚ ਮਾਰੇ ਜਾਣਗੇ, ਕਿਸੇ ਮਾਂ ਦਾ ਪੁੱਤ ਮਾਰਿਆ ਜਾਊਗਾ, ਕਿਸੇ ਵੀਰ ਦਾ ਭਾਈ ਮਾਰਿਆ ਜਾਊਗਾ। ਸੋ ਸ- ਬਚਤ ਰੱਖੋ ਵੀ ਜਿੰਨੀ ਹੋ ਸਕਦੀ ਹੈ। ਸੋ ਫਿਲਹਾਲ ਆਪਣੇ ਬਲੌਗ ਨੂੰ, ਆਪਣੇ ਵੀਡੀਓ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ। ਸੋ ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ। ਸੋ ਰੱਖੋ ਆਪਣਾ ਖਿਆਲ, ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।